ਬਰਸਾ, ਥੋੜ੍ਹਾ ਜਿਹਾ ਹਟ ਕੇ ਗੱਲ ਕਰਾਂਗੇ। ਨਵਜੋਤ ਸਿੰਘ ਸਿੱਧੂ ਹੋਰਾਂ ਨੇ ਟਵੀਟ ਕੀਤਾ, ਫੇਸਬੁੱਕ ਹੈਂਡਲ ਦੇ ਉੱਤੇ ਵੀ ਪਾਇਆ ਕਿ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ, ਜਿਸ ਤਰੀਕੇ ਦੇ ਨਾਲ ਈਡੀ ਵਾਲਾ ਸਾਰਾ ਚੱਲ ਰਿਹਾ।
ਦੇਖੋ, ਨਵਜੋਤ ਸਿੰਘ ਸਿੱਧੂ ਬਾਰੇ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ, ਨਾਨ ਸੀਰੀਅਸ ਬੰਦਾ ਉਹ। ਕੋਈ ਉਹਦੀ ਆਪਣੀ ਕੰਟਰੀਬਿਊਸ਼ਨ ਤਾਂ ਹੈ ਨਹੀਂ। ਜਦੋਂ ਉਹ ਐਮਪੀ ਰਿਹਾ ਪਿਛਲੇ ਲੰਮੇ ਸਮੇਂ 'ਚ, 3 ਵਾਰ ਐਮਪੀ ਰਹਿ ਲਿਆ, 4 ਵਾਰ ਰਹਿ ਲਿਆ, ਮੈਨੂੰ ਇੱਕ ਕੰਮ ਦੱਸ ਦੇ ਜਿਹੜਾ ਉਹਨੇ ਕੋਈ ਪੰਜਾਬ ਵਾਸਤੇ ਕੀਤਾ ਹੋਵੇ। ਉਸ ਤੋਂ ਬਾਅਦ ਉਹ ਕੈਬਨਿਟ ਮਿਨਿਸਟਰ ਵੀ ਰਿਹਾ ਤੇ ਤੁਹਾਡੇ ਲੋਕਲ ਗਵਰਨਮੈਂਟ ਦੇ ਵਿੱਚ ਮੰਤਰੀ ਰਿਹਾ। ਇੱਕ ਕੰਮ ਉਹ ਉਸ ਮਹਿਕਮੇ ਦਾ ਦੱਸ ਦੇ ਵੀ ਮੈਂ ਆਹ ਲੋਕਲ ਬਾਡੀ ਡਿਪਾਰਟਮੈਂਟ ਵਿੱਚ, ਜਿਵੇਂ ਮੈਂ ਦੱਸਿਆ ਨਾ ਵੀ ਅਸੀਂ ਸਾਡੇ, ਮੈਂ ਤਾਂ ਇੱਕ ਛੋਟਾ ਜਿਹਾ ਚੇਅਰਮੈਨ ਹਾਂ ਮੰਡੀ ਬੋਰਡ ਦਾ, ਮੈਨੂੰ ਮੌਕਾ ਮਿਲਿਆ ਵੀ ਆਹ ਸੁਧਾਰ ਕੀਤੇ ਮੇਰੇ ਕੋਲ।
ਵੀ ਮਤਲਬ ਅਸੀਂ ਇਹ ਸੁਧਾਰ ਕੀਤਾ, ਇਸੇ ਤਰੀਕੇ ਨਾਲ ਨਵਜੋਤ ਸਿੰਘ ਸਿੱਧੂ ਦੱਸ ਦੇਣਾ।
ਮੈਨੂੰ ਤਾਂ 8 ਮਹੀਨੇ 9 ਮਹੀਨੇ ਹੋਏ ਨੇ ਕੰਮ ਕਰਦੇ ਨੂੰ। ਉਹ ਆਪਣਾ ਇੱਕ ਕੰਮ ਤਾਂ ਦੱਸਣ ਵੀ ਅਸੀਂ ਪੰਜਾਬ ਪ੍ਰਤੀ ਆਹ ਕੀਤਾ, ਮੇਰੀ ਆਹ ਸੋਚ ਹੈ। ਸਿਰਫ ਦੂਜਿਆਂ ਨੂੰ ਨਿੰਦਾ
ਉਹ ਤਾਂ ਕਹਿੰਦੇ ਕਿ ਅਸੀਂ ਸ਼ੇਰੇ ਪੰਜਾਬ ਮਾਹਾਰਾਜਾ ਰਣਜੀਤ ਸਿੰਘ ਦਾ ਰਾਜ ਦੇਵਾਂਗੇ ਤੁਹਾਨੂੰ।
ਨਾ ਦੇ ਸਕਦੇ ਨੇ, ਜੇ ਲੋਕ ਵੋਟਾਂ ਪਾਉਣਗੇ ਤਾਂ ਹੀ ਦੇਣਗੇ ਨਾ। ਲੋਕਾਂ ਨੇ ਤਾਂ ਉੱਥੋਂ ਆਪਣੇ ਏਰੀਏ 'ਚੋਂ ਹਰਾ ਕੇ ਉਹਨੂੰ ਘਰ ਬਿਠਾਤਾ। ਇਸ ਕਰਕੇ ਮੈਂ ਜ਼ਿਆਦਾ ਉਹਦੇ ਬਾਰੇ ਟਿੱਪਣੀ ਨਹੀਂ ਕਰਨੀ, ਕਿਉਂਕਿ ਉਹ ਹਰ ਬੰਦੇ ਨੂੰ ਖੁਆਬ ਦੇਖਣ ਦਾ ਸ਼ੌਕ ਹੋਣਾ ਚਾਹੀਦਾ। ਖੁਆਬ ਉਹ ਦੇਖ ਰਹੇ ਨੇ, ਕਦੇ ਕਹਿੰਦੇ ਨੇ ਮੇਰੀ ਘਰ ਵਾਲੀ ਚੋਣ ਲੜਨ ਨੂੰ ਤਿਆਰ ਹੈ। ਵੀ ਪੰਜਾਬ ਦੇ ਵਿੱਚ ਹੋਰ ਬਹੁਤ ਲੋਕ ਨੇ, ਲੋਕਾਂ ਨੇ ਤੁਹਾਨੂੰ ਰਿਜੈਕਟ ਕਰਤਾ। ਲੋਕ ਨਹੀਂ ਚਾਹੁੰਦੇ ਜਿਹੜੇ ਇੱਦਾਂ ਡਰਾਮੇਬਾਜ਼ ਲੋਕ ਨੇ ਕਿ ਉਹਨਾਂ ਨੂੰ ਵੋਟਾਂ ਪਾਈਏ। ਲੋਕ ਕੰਮ ਕਰਨ ਵਾਲਿਆਂ ਨੂੰ ਵੋਟਾਂ ਪਾ ਕੇ ਖੁਸ਼ ਨੇ। ਔਰ ਅੱਜ ਪੰਜਾਬ 'ਚ ਕੰਮ ਹੋ ਰਹੇ ਨੇ। ਮਾਨ ਸਾਹਿਬ ਜਿੰਨੇ ਵਿਜ਼ੀਬਿਲਟੀ ਮਾਨ ਸਾਹਿਬ ਦੀ ਅੱਜ ਹੈ, ਮੈਨੂੰ ਦੱਸੋ ਤੁਸੀਂ ਕਿੰਨੇ ਸਮੇਂ ਤੋਂ ਪੱਤਰਕਾਰੀ ਕਰਦੇ ਹੋ, ਕਦੇ ਕੋਈ ਮੁੱਖ ਮੰਤਰੀ ਇੰਨਾ ਐਕਟਿਵ ਦੇਖਿਆ ਕਿ ਹਰ ਰੋਜ਼ ਕਿਸੇ ਨਾ ਕਿਸੇ ਪ੍ਰੋਗਰਾਮ ਦੇ ਉੱਤੇ ਨਜ਼ਰ ਆਵੇ, ਹਰ ਰੋਜ਼ ਕੋਈ ਨਾ ਕੋਈ ਨਵੇਂ ਸਾਲ 'ਤੇ ਇੱਕ ਥਰਮਲ ਪਲਾਂਟ ਖਰੀਦ ਕੇ ਪੰਜਾਬ ਦੇ ਲੋਕਾਂ ਨੂੰ ਦੱਸਦਾ ਕਿ ਸਰਕਾਰ ਦੀ ਨੀਅਤ ਕੀ ਹੈ। ਹਰ ਕਿਸਾਨ, ਹਰ ਪਰਿਵਾਰ ਨੂੰ 600 ਯੂਨਿਟ ਬਿਜਲੀ 2 ਮਹੀਨੇ ਦੀ ਮੁਫਤ ਦੇ ਕੇ ਦੱਸਦਾ ਕਿ ਪੰਜਾਬ ਦੇ ਲੋਕਾਂ ਦੀ ਪ੍ਰਤੀ ਕੀ ਸੋਚ ਹੈ ਆਮ ਆਦਮੀ ਪਾਰਟੀ ਦੀ। ਔਰ ਕਿੰਨੇ ਹੀ ਕੰਮ ਨੇ, ਮੁਹੱਲਾ ਕਲੀਨਿਕ ਖੁੱਲ੍ਹ ਰਹੇ ਨੇ, ਤੁਹਾਡੇ ਹਰ ਜਗ੍ਹਾ 'ਤੇ ਐਮੀਨੈਂਸ, ਸਕੂਲ ਆਫ ਐਮੀਨੈਂਸ ਖੁੱਲ੍ਹ ਰਹੇ ਨੇ। ਹੁਣ ਇਹ ਤਾਂ ਇਹ ਚਾਹੁੰਦੇ ਨੇ ਕਿ ਪਤਾ ਨਹੀਂ ਅਲਾਦੀਨ ਦੇ ਚਿਰਾਗ ਨਾਲ ਕੰਮ ਹੋ ਜਾਣਾ, ਇਹ ਨਹੀਂ ਕੰਮ ਹੁੰਦੇ। ਇੱਕ ਪਲਾਨਿੰਗ ਹੁੰਦੀ ਆ, ਉਹਦੇ ਵਿੱਚ ਜਿਸ ਵਧੀਆ ਢੰਗ ਨਾਲ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਮਾਨ ਸਾਹਿਬ ਦੀ ਅਗਵਾਈ 'ਚ ਔਰ ਸਾਡੇ ਮੰਤਰੀ ਸਾਹਿਬਾਨ ਵਧੀਆ ਕੰਮ ਕਰ ਰਹੇ ਨੇ, ਉਹ ਆਪਣੇ ਆਪ 'ਚ ਮਿਸਾਲ ਹੈ। ਔਰ ਆਉਣ ਵਾਲਾ ਸਮਾਂ ਤੁਹਾਡੇ ਸਾਹਮਣੇ ਆਊਗਾ। 2027 ਦੀ ਇਲੈਕਸ਼ਨ 'ਚ ਸਾਡੇ ਵੱਲੋਂ ਇਹ ਕਿਹਾ ਜਾਊਗਾ ਵੀ ਜੇ ਅਸੀਂ ਕੰਮ ਕੀਤੇ ਨੇ ਤਾਂ ਸਾਨੂੰ ਵੋਟ ਪਾਇਓ ਅੱਗੇ ਨੂੰ। ਅੱਜ ਤੱਕ ਜਾਂ ਤਾਂ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਜਾਂ ਮਾਨ ਸਾਹਿਬ ਕਹਿਣਗੇ।
ਬਰਸਾ ਸਾਹਿਬ ਇਹ ਵੀ ਕਹਿ ਰਹੇ ਨੇ ਕਿ ਲੋਕ ਹੁਣ ਪੁੱਛਣਗੇ ਨਹੀਂ, ਕਹਿੰਦੇ ਆਮ ਆਦਮੀ ਪਾਰਟੀ ਨੂੰ, ਕਹਿੰਦੇ ਜਿਹੜੇ ਖੁਆਬ ਦੇਖੇ ਸੀਗੇ ਨਵਜੋਤ ਸਿੰਘ ਸਿੱਧੂ ਹੋਰੇ, ਹੋਰ ਕਾਂਗਰਸੀ ਜਿੰਨੇ ਨੇ, ਉਹ ਵੀ ਇਹ ਕਹਿੰਦੇ ਨੇ, ਅਕਾਲੀ ਦਲ ਹੋ ਗਈ, ਸੁਖਬੀਰ ਸਿੰਘ ਬਾਦਲ ਖੁਦ ਕਹਿੰਦੇ ਨੇ ਕਿ ਹੁਣ ਨਹੀਂ ਪੁੱਛਣਗੇ, ਕਹਿੰਦੇ ਵੀ ਪਤਾ ਲੱਗ ਗਿਆ ਲੋਕਾਂ ਨੂੰ, ਸਾਲ ਡੇਢ ਸਾਲ ਦੇ ਵਿੱਚ ਪਤਾ ਲੱਗ ਗਿਆ ਕਿ ਕੀ।
ਮੈਂ ਤੁਹਾਨੂੰ ਦੱਸ ਰਿਹਾ, ਸੁਖਬੀਰ ਸਿੰਘ ਬਾਦਲ ਹਰ ਮੁੱਦੇ ਤੇ ਰਿਜੈਕਟਡ, ਹਰ ਮੁੱਦੇ ਤੇ ਪੰਥਕ ਧਿਰਾਂ ਵੱਲੋਂ ਹਰ ਰੋਜ਼ ਉਹਦੇ ਖਿਲਾਫ ਬਿਆਨਬਾਜ਼ੀਆਂ ਹੋ ਰਹੀਆਂ ਨੇ। ਅਕਾਲੀ ਦਲ ਜਿਸ ਬੇਸ ਨੂੰ ਲੈ ਕੇ ਅਕਾਲੀ ਦਲ ਬਣਿਆ ਸੀ, ਉਹ ਬੇਸ ਤਾਂ ਇਹਨਾਂ ਨੇ ਖਤਮ ਕਰਤਾ। ਕਿਸ ਤਰ੍ਹਾਂ ਆ ਹੁਣ ਤੁਹਾਡੇ ਸਾਹਮਣੇ ਸ਼ਰਮ ਦੀ ਗੱਲ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੀ ਜਿਹੜੀ ਸ਼ਹੀਦੀ ਹੋਈ ਹੈ, ਜਿਸ ਬਰੂਟਲ ਢੰਗ ਦੇ ਨਾਲ ਹੋਈ ਹੈ, ਸਾਡੇ ਵਾਸਤੇ ਤਾਂ ਵੈਸੇ ਹੀ ਸ਼ਰਮ ਨਾਲ ਝੁਕਣਾ ਚਾਹੀਦਾ। ਸਾਨੂੰ ਤਾਂ ਸ਼ਰਮ ਆਉਣੀ ਚਾਹੀਦੀ ਹੈ ਕਿ ਅਸੀਂ ਇੱਕ ਸੁਪਰੀਮ ਅਥਾਰਟੀ ਜਿਹਨੂੰ ਮੰਨਦੇ ਆ ਸਾਰੇ ਸਿੱਖ ਜਗਤ, ਉਹਦੇ ਜਥੇਦਾਰ ਨੂੰ ਇਹਨਾਂ ਦੇ ਰਾਜ ਦੇ ਵਿੱਚ ਕਿਸ ਤਰ੍ਹਾਂ ਬੇਦਰਦੀ ਦੇ ਨਾਲ ਕਤਲ ਕੀਤਾ ਗਿਆ, ਸ਼ਹੀਦ ਕੀਤਾ ਗਿਆ, ਤੇ ਉਹਦੀ ਅੱਜ ਤੱਕ ਕੋਈ ਇਹਨਾਂ ਨੇ ਇਨਕੁਆਇਰੀ ਨਹੀਂ ਕਰਾਈ। ਤੇ ਜੇ ਕੋਈ ਰਿਪੋਰਟ ਆਈ ਆ, ਉਹ ਪੈਂਡਿੰਗ ਪਈ ਆ, ਹੁਣੇ ਖੁੱਲ ਰਹੀਆਂ ਨੇ ਰਿਪੋਰਟਾਂ ਨਾ, ਅੱਜ ਤੱਕ ਤਾਂ ਇਹਨਾਂ ਨੇ ਖੋਲ੍ਹ।
ਮਤਲਬ ਜਿੰਨਾ ਵੀ ਜੋ ਕੁਝ ਹੋਇਆ ਉਸ ਵੇਲੇ ਬਾਦਲ ਸਾਹਿਬ ਸੀਗੇ, ਸਿਆਸਤ ਹੋਈ ਹੈ ਫਿਰ ਸਾਰੀ?
ਬਿਲਕੁਲ, ਬਾਦਲ ਸਾਹਿਬ ਹਮੇਸ਼ਾ ਕਰਦੇ ਕੀ ਰਹੇ ਨੇ ਕਿ ਜਦੋਂ ਲੋਕਾਂ ਨੂੰ ਵੋਟਾਂ ਲੈਣੀਆਂ ਨੇ ਉਦੋਂ ਗੱਲਾਂ ਹੋਰ ਕਰਦੇ ਸੀਗੇ, ਜਦੋਂ ਸੱਤਾ 'ਚ ਆ ਗਏ ਉਦੋਂ ਗੱਲਾਂ ਹੋਰ ਕਰਦੇ ਸੀ।